ਹਰੰਬਾਦ ਵਿੱਚ ਇੱਕ ਗਰੀਬ ਪਰਿਵਾਰ ਦਾ ਜੋ ਕੋਠਾ ਸੀ ਉਹ ਡਿੱਗ ਗਿਆ ਜਿਹਦੇ ਵਿੱਚ ਬਹੁਤ ਹੀ ਦਰਦਨਾਕ ਦੋ ਬੱਚੇ ਸਨ ਜਿਨ੍ਹਾਂ ਦੇ ਵਿੱਚ ਗੰਭੀਰ ਜ਼ਖਮੀ ਹੋਏ ਔਰ ਉਹਨਾਂ ਚ ਇੱਕ ਬੱਚੇ ਦੀ ਮੌਕੇ ਤੇ ਮੌਤ ਹੋ ਗਈ ਹੈ ਦੂਸਰਾ ਜੇਰੇ ਇਲਾਜ ਹ ਹਸਪਤਾਲ ਦੇ ਵਿੱਚ ਹੈ ਇਸ ਸਬੰਧੀ ਅਸੀਂ ਅੱਜ ਪਿੰਡ ਖੈਰਾਬਾਦ ਵਿੱਚ ਮੌਕੇ ਤੇ ਮੌਜੂਦ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਜਿਹੜੀ ਘਟਨਾ ਕਿਸ ਤਰ੍ਹਾਂ ਵਾਪਰੀ ਸਾਡੇ ਨਾਲ ਮੌਜੂਦ ਨੇ ਪਿੰਡ ਖੈਰਾਮਬਾਦ ਤੋਂ ਸਾਬਕਾ ਪੰਚਾਇਤ ਮੈਂਬਰ ਪਿੰਡ ਵਾਸੀ ਆਪਣਾ ਨਾਮ ਬੋਲ ਕੇ ਦਿਲਬਾਜ਼ ਸਿੰਘ ਜੀ ਉਹ ਵਾਹਿਗੁਰੂ ਜੀ ਬਹੁਤ ਹੀ ਮਤਭਗੀ ਚਲੋ ਘਟਨਾ ਹੋਈ ਏ ਜਿੰਨੂੰ ਚਾਹੀਦਾ ਨਹੀਂ ਲੱਗੇ ਚਲੋ ਪਿੰਡ ਵਾਲਿਆਂ ਨੂੰ ਜੀਦਾ ਵਾ ਕੀ ਹਾਲ ਚਾਲ ਮਕਾਨ ਦਾ ਇਹਨੂੰ ਚਾਹੀਦਾ ਸੂਤਨਾ ਪਾ ਦੇ ਹੁਣ ਕੀ ਕਰ ਸਕਦੇ ਜੋ ਅਗਲੇ ਦਾ ਨੁਕਸਾਨ ਹੋ ਗਿਆ ਕਿੰਨਾ ਨੁਕਸਾਨ ਹੋ ਬੇਟਾ ਇਸਾਂ ਦੇ ਤੁੰਗੀ ਕਿੰਨੀ ਹੋਈ ਜੀ ਕੀ ਸੀਸਾ ਗਾਦੇ ਨੇ ਇਹ ਉਮਰ ਮੁੱਢੀ ਬੱਚੇ ਦੀ 5 ਕਿ ਸਾਲ ਹੈ 5 ਸਾਲ ਦਾ ਹੈ 6 ਸਾਲ ਦਾ ਛੋਟਾ ਬੱਚਾ ਤੇ ਦੂਸਰਾ ਜਿਹੜੇ ਜਿਹਰੇ ਇਲਾਜ ਹੈ ਉਹਦੀ ਕਿੰਨੀ ਕੁ ਉਮਰ ਆ ਉਹ 30 ਸਾਲ ਲੱਗਾ ਜੀ ਗੱਲ ਹੋਈ ਹੈ ਘਟਨਾ ਕਿਸ ਤਰ੍ਹਾਂ ਆਪਣੀ ਆਈ ਭਾਈ ਇੱਥੇ ਅੰਦਰ ਬੱਠੇ ਨਾ ਹੀ ਆਪ ਆਪਣਾ ਘਰ ਆਇਆ ਕਿਦਾਂ ਆਵਾਜ਼ ਆਈ ਆ ਗੜਮ ਕਰਕੇ ਤੇ ਜੱਕਦਮ ਜਦੋਂ ਅਸੀਂ ਬਾਹਰ ਆਏ ਸਾਨੂੰ ਪਤਾ ਚੱਲਿਆ ਵੀ ਕਮਰਾ ਡੇਪਿਆ ਵਾ ਕੱਚਾ ਘਬਰਾ ਸੀ ਮਾਲਾ ਮੋਟਾ ਵਿਚਾਰੀ ਬਣਾ ਕੇ ਰੋ ਆਪ ਆਪਣਾ ਬੈਠੇ ਥੱਲੇ ਬੱਚੇ ਤਿੰਨ ਬੱਚੇ ਪਹਿਲਾਂ ਤੇ ਇਹਦੇ ਮੁੰਡੇ ਦੇ ਚਾਚੇ ਨੂੰ ਕੱਢਿਆ ਜਿਹਦੇ ਜਿਹਦੇ ਡੈਥ ਹੋਈ ਆ ਉਹਨੂੰ ਕੱਢਿਆ ਉਸ ਤੋਂ ਬਾਅਦ ਤੇ ਮੁੰਡੇ ਦੀ ਭੈਣ ਨੂੰ ਕੱਢਿਆ ਥੱਲਿਓ ਤੇ ਜਦੋਂ ਮੁੜ ਕੇ ਮੁੰਡਾ ਕੱਢਿਆ ਸਰਨੇਓ ਤੇ ਮੁੰਡਾ ਸਾਹ ਉਹ ਐ ਗੱਡ ਦੀ ਪੱਤੀ ਥੱਲੇ ਆਇਆ ਤੇ ਮੁੰਡਾ ਖਤਮ ਹੋਇਆ ਤੇ ਆਇਓ ਥੱਲੇ ਕਿੰਨੀ ਉਮਰ ਸੀ ਉਸ ਬੱਚੇ ਦੀ 4-5 ਸਾਲ ਸਾਰੀ ਜੀ ਛੋਟਾ ਬੱਚਾ ਹੈ ਇਹ ਹੋਰ ਇੱਕ ਗੰਭੀਰ ਜ਼ਖਮੀ ਵੀ ਹੈ ਹਾਂਜੀ ਹਾਂਜੀ ਉਹਦਾ ਸੱਟਾਂ ਲੱਗੀਆਂ ਜੀ ਐਵੀਂ ਚੀਜ਼ ਤੇ ਉਹਨੂੰ ਦਾਪਾਈ ਉਹਦਾ ਖਲਾ ਹੱਡੀ ਕ੍ਰੈਕ ਹੋ ਗਈ